ਆਪਣੇ ਲੋਕ ਟਾਇਲ ਲੱਗਣੀ ਸੀ, ਗਲੀ ਬਣਨੀ ਸੀ, ਉਹ ਗਲੀ ਪਾਸ ਹੋ ਰਹੀ ਸੀ, ਕਿਉਂਕਿ ਉਹ ਤੋਂ ਪਹਿਲਾਂ ਜਿਹੜੀਆਂ ਵਾਟਰ ਬਾਕਸ ਵਾਲੀਆਂ ਪਾਈਪ ਲਾਈਨ ਪੈਣੀ ਸੀ ਤੇ ਉਹ ਅੱਜ ਆਪਾਂ ਮਸ਼ੀਨ ਮੰਗਾ ਰਹੇ ਮੰਗਾ ਲਈ ਹੈ। ਤੇ ਅੱਜ ਉਹ ਮਸ਼ੀਨ ਆ ਜਿਹੜੀ ਤੁਹਾਡੇ ਸਾਹਮਣੇ ਆ, ਜਿਵੇਂ ਉਹ ਖਾਲੀ ਹੁਣ ਪੱਟ ਰਹੀ ਆ, ਉਸ ਤੋਂ ਬਾਅਦ ਇਹ ਕਨੈਕਸ਼ਨ ਕਰਾ ਕੇ ਉਸ ਤੋਂ ਬਾਅਦ ਜਿਹੜੀ ਆਪਣੀ ਲੋਕ ਟਾਇਲ ਮਸ਼ੀਨ ਮਸ਼ੀਨ ਤੋਂ ਬਾਅਦ ਪਾਈਪਾਂ ਪੈਣ ਤੋਂ ਬਾਅਦ ਉਹ ਲੋਕ ਟਾਇਲ ਲੱਗ ਜਾਣੀ ਆ। ਤੁਹਾਡੇ ਸਾਹਮਣੇ ਆ, ਜਿਵੇਂ ਉੱਧਰ ਸਰਪੰਚ ਸਾਹਿਬ, ਗਗਨ, ਮੈਂਬਰ ਜੀ ਸਾਰੇ। ਧੰਨਵਾਦ ਬਾਈ ਦਾ ਮਸ਼ੀਨ ਵਾਲੇ ਦਾ। ਕੀ ਹਾਲ ਹੈ ਜੀ? ਹਾਂਜੀ, ਇੱਧਰ ਸਾਡੇ ਸਰਪੰਚ ਸਾਹਿਬ ਤੇ ਗਗਨ ਜੀ, ਇੱਧਰ ਮੈਂਬਰ ਗੁਰਦੀਪ ਸਿੰਘ, ਉਹ ਆਪਣੇ ਇੱਥੇ ਨਾਲ ਸ਼ਾਮਲ ਨੇ। ਤੇ ਪਹਿਲਾਂ ਸਾਨੂੰ ਮਸ਼ੀਨ ਵਾਲੇ ਕੋਲੇ ਟਾਈਮ ਨਹੀਂ ਸੀਗਾ ਤੇ ਅੱਜ ਮਸ਼ੀਨ ਵਾਲਾ ਪਹੁੰਚਿਆ। ਤੇ ਇੱਕ ਅੱਜ ਆਪਣੇ ਗੁਰਦੀਪ ਦੀ ਜਿਹੜੀ ਗਲੀ ਆ, ਉਧਰੋਂ ਇਹਨਾਂ ਦੇ ਵੀ ਮੈਂਬਰ ਨੇ ਜਿਹੜੇ ਇਹਨਾਂ ਦੇ ਵਾਰਡ ਦੇ ਵਿੱਚ ਗਲੀ ਪਾਸ ਹੋਈ ਹੋਈ ਆ, ਉਸ ਗਲੀ ਦੇ ਵਿੱਚ ਵੀ ਉਸ ਤੋਂ ਬਾਅਦ ਆਪਣਾ ਉਹ ਕਰਵਾਉਣਾ, ਚੈਨ ਲਹਿ ਗਈ ਆ। ਤੇ ਚੈਨ ਲਹਿਣ ਤੋਂ ਬਾਅਦ ਦੇਖਦੇ ਹਾਂ, ਚੈਨ ਪਤਾ ਨਹੀਂ ਕਿਉਂ ਕਾਰਨ ਕਿਉਂ ਲਹੀ। ਤੇ ਹਾਂਜੀ, ਜਿਹੜੀ ਇਹ ਖਾਲੀ ਆ ਇਹ ਪੱਟੀ ਜਾ ਰਹੀ ਆ, ਇਹ ਸਵਾ ਤਿੰਨ ਫੁੱਟ ਸਾਰੇ ਪਿੰਡ ਦੇ ਵਿੱਚ ਪੱਟੀ ਜਾਣੀ ਆ ਲੈਵਲ ਦੇ ਹਿਸਾਬ ਨਾਲ, ਕਿਉਂਕਿ ਜਿਹੜਾ ਆਪਣਾ ਉਹ ਬਾਈ ਹੁਣ ਚੈਨ ਚੜ੍ਹਾ ਰਿਹਾ ਹੈਗਾ, ਚੈਨ ਲਹਿ ਗਈ ਸੀਗੀ ਤੇ ਆਹ ਜਿਹੜੀ ਪੱਟਣ ਵਾਲੀ ਆ, ਕਿਉਂਕਿ ਇਹਨਾਂ ਕੋਲ ਵੀ ਬਹੁਤ ਜ਼ਿਆਦਾ ਟਾਈਮ ਘੱਟ ਸੀਗਾ, ਉਹਦੇ ਕਾਰਨ ਉਹਨਾਂ ਨੂੰ ਦਿੱਕਤ ਆਈ। ਤੇ ਬਾਈ ਨੂੰ ਕਾਫੀ ਦਿਨ ਹੋ ਗਏ ਸਾਨੂੰ ਵੇਟ ਕਰੀ ਜਾਂਦੇ ਨੂੰ ਤੇ ਅੱਜ ਪਹੁੰਚੇ ਨੇ। ਤੇ ਚੈਨ ਜਿਹੜੀ ਲਹਿ ਗਈ ਸੀ ਉਹ ਹੁਣ ਚੜ੍ਹਾਉਣ ਲੱਗ ਰਿਹਾ ਤੁਹਾਡੇ ਸਾਹਮਣੇ ਆ। ਤੇ ਨਾਲ ਆਪਣੇ ਸੁੱਖਾ ਜੀ ਨਾਲ ਹੈਲਪ ਕਰਾ ਰਹੇ ਨੇ। ਹਾਂਜੀ, ਪਹਿਲਾਂ ਚੈਨ ਲਹਿ ਗਈ ਸੀ, ਮਸ਼ੀਨ ਆਪਣੀ ਦੁਬਾਰੇ ਸਟਾਰਟਿੰਗ ਹੋ ਗਈ ਆ, ਚੱਲ ਪਈ ਆ। ਪਹਿਲਾਂ ਸੀ ਜਿਹੜੀ ਇੱਧਰੋਂ ਅੱਠ ਇੰਚੀ ਜਿਹੜੇ ਝਿਰੀ ਸੀਗੀ, ਅੱਠ ਇੰਚੀ ਪਾਈਪ ਦੀ ਝਿਰੀ ਪੱਟ ਰਹੀ ਸੀਗੀ ਪਾਈਪ। ਤੇ ਉਸ ਤੋਂ ਬਾਅਦ ਬਾਈ ਨੇ ਨਾਲੇ ਜਿਹੜੇ ਦੰਦੇ ਜਿਹੇ ਸੀ ਬਲੇਡ ਉਹ ਬਦਲੇ, ਤੇ ਬਦਲਣ ਤੋਂ ਬਾਅਦ ਹੁਣ ਇਹਨੇ ਤਿੰਨ ਇੰਚੀ ਜਿਹੜੀ ਪਾਈਪ ਪੈਣੀ ਆ, ਤਿੰਨ ਇੰਚੀ ਪਾਈਪ ਦਾ ਜਿਹੜਾ ਸਿਸਟਮ ਬਣਾਇਆ ਸਾਰਾ। ਉਸ ਤੋਂ ਬਾਅਦ ਇਹਦੇ ਦੰਦੇ ਜਿਹੜਾ ਤਿੰਨ ਇੰਚੀ ਦੇ ਪਾਏ ਤੇ ਹੁਣ ਇਸ ਟਾਈਮ ਸਹੀ ਵਰਕ ਕਰ ਰਹੀ ਆ। ਬਾਕੀ ਅੱਧ ਤੱਕ ਪਹੁੰਚ ਗਏ ਨੇ, ਅੱਧ ਤੱਕ ਰਹਿ ਗਈ ਹੈ ਪਾਈਪ ਲਾਈਨ ਜਿਹੜੀ ਇੱਥੇ ਪੈਣੀ ਹੈ, ਜਿਹੜੀ ਝਿਰੀ ਪੱਟ ਰਿਹਾ। ਤਾਂ ਆਪਾਂ ਵੀਰ ਦਾ ਜਿਹੜਾ ਮਸ਼ੀਨ ਵਾਲਾ ਗਾ ਖਾਲੀ ਪੱਟਣ ਪਹੁੰਚਿਆ, ਉਹਨਾਂ ਦਾ ਆਪਾਂ ਕੰਟੈਕਟ ਨੰਬਰ ਵੀ ਪਾਵਾਂਗੇ ਉੱਪਰ, ਉਹਨਾਂ ਦਾ ਜਿੰਨਾ ਵੀ ਐਡਰੈਸ ਆ ਸਾਰਾ ਆਪਾਂ ਪਾਵਾਂਗੇ। ਤੇ ਸਾਨੂੰ ਐਂ ਸੀ ਜਿਵੇਂ ਕੁਛ ਪੱਥਰ ਅੜ ਗਿਆ ਹੋਵੇ, ਕਿਉਂਕਿ ਜਿੱਥੇ ਜੇ ਕੋਈ ਜ਼ਿਆਦਾ ਟਾਈਟ ਚੀਜ਼ ਆਉਂਦੀ ਆ, ਆਹ ਦੇਖੋ ਤੁਹਾਡੇ ਸਾਹਮਣੇ ਕਿੰਨਾ ਲੋਡ ਟਰੈਕਟਰ ਲੈ ਰਿਹਾ, ਤੇ ਉਸ ਹਿਸਾਬ ਨਾਲ ਵੀ ਦਿੱਕਤ ਆਉਂਦੀਆਂ ਨੇ।
ਤੇ ਇਸ ਚੀਜ਼ ਨਾਲ ਪੂਰਾ ਧਿਆਨ ਨਾਲ ਜਿਹੜਾ ਇੱਥੋਂ ਪਾਈਪਲਾਈਨ ਪਟਾ ਰਹੇ ਆ, ਕਿਉਂਕਿ ਵੀ ਕਿਸੇ ਦਾ ਕੁਛ ਥੱਲੇ ਆ ਨਾ ਜਾਵੇ, ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਕੋਸ਼ਿਸ਼ ਆ ਵੀ ਆਪਣਾ ਜਿਹੜਾ ਵਾਟਰ ਬਾਕਸ ਆ ਉਹ ਵੀ ਪਾਸ ਹੋ ਰਿਹਾ ਲਗਭਗ, ਉਹਦਾ ਵੀ ਕੰਮ ਚੱਲ ਪੈਣਾ ਗਾ। ਉਹਦਾ ਜਿਹੜਾ ਨਕਸ਼ਾ ਬਣ ਕੇ ਲਗਭਗ ਤਿਆਰ ਹੋ ਰਿਹਾ ਤੇ ਉਹ ਵੀ ਜਲਦ ਹੀ ਆ ਜਾਵੇਗਾ। ਤੇ ਸਾਰਿਆਂ ਨੂੰ ਬੇਨਤੀ ਆ, ਸਾਰੇ ਨਗਰ ਨੂੰ, ਸਾਰੇ ਪਿੰਡ ਨੂੰ ਵੀ ਸਹਿਯੋਗ ਵੱਧ ਤੋਂ ਵੱਧ ਦਿਓ, ਕਿਉਂਕਿ ਕੋਈ ਵੀ ਗੌਰਮੈਂਟੀ ਕੰਮ ਹੁੰਦਾ ਜਿਹੜਾ, ਕਹਿੰਦੇ ਹੁੰਦੇ ਆ ਗੌਰਮੈਂਟ ਜਦੋਂ ਗੌਰ ਕਰਨ ਤੇ ਆ ਜੇ, ਨਹੀਂ ਪਤਾ ਪੰਜ ਮਿੰਟਾਂ 'ਚ ਕਿੱਧਰੋਂ ਕੀ ਕੁਛ ਕਰਦੇ। ਜਦੋਂ ਗੌਰ ਨਾ ਕਰੇ ਤਾਂ ਸਾਲ ਹੀ ਬੀਤ ਜਾਂਦੇ ਨੇ, ਸਦੀਆਂ ਬੀਤ ਜਾਂਦੀਆਂ ਹੁੰਦੀਆਂ ਨੇ। ਤੇ ਉਹੀ ਕਾਰਨ ਸੱਚ ਆ ਇਹ ਗੱਲ ਗੌਰਮੈਂਟ ਦੀ, ਤੇ ਜਦੋਂ ਗੌਰ ਕਰਦੀ ਆ ਤਾਂ ਸਾਰਾ ਕੁਝ ਹੀ ਹੋ ਜਾਂਦਾ। ਜਿਵੇਂ ਹੁਣ ਆਪਣੇ ਪਿੰਡ ਵੱਲ ਗੌਰ ਹੋ ਰਹੀ ਆ, ਤੇ ਬਾਕੀ ਸਾਰੇ ਹੀ ਜਿੰਨੇ ਵੀ ਕੋਈ ਸਰਪੰਚ, ਚਾਹੇ ਸਰਪੰਚ ਆ, ਜਿੰਨੇ ਵੀ ਨਾਲ ਮੈਂਬਰ ਨੇ, ਸਾਰੇ ਸਪੋਰਟ ਕਰ ਰਹੇ ਨੇ, ਹੈਲਪ ਕਰ ਰਹੇ ਨੇ ਵੀ ਜਲਦੀ ਤੋਂ ਜਲਦੀ ਸਾਡੇ ਪਿੰਡ ਦੇ ਵਿੱਚ ਇੱਕ ਵਾਟਰ ਬਾਕਸ ਬਣ ਜਾਵੇ ਜਲਦੀ ਤੋਂ ਜਲਦੀ, ਕਿਉਂਕਿ ਪਾਈਪ ਲਾਈਨ ਦਾ ਜਿਹੜਾ ਐਸਟੀਮੇਟ ਆ ਸਾਰਾ ਕੁਝ ਉਹ ਲੱਗ ਚੁੱਕ ਰਿਹਾ ਲੱਗ ਚੁੱਕਿਆ ਗਾ। ਤੇ ਹੌਲੀ ਹੌਲੀ ਜਿਹੜਾ ਸਾਰਾ ਕੰਮ ਲਗਭਗ ਹੋ ਜਾਣਾ। ਕੋਈ ਵੀ ਕੰਮ ਆ ਤੇ ਨਵੀਆਂ ਪੰਚਾਇਤਾਂ ਬਣਨ ਕਾਰਨ, ਕਿਉਂਕਿ ਸਿਸਟਮ ਹੌਲੀ ਹੌਲੀ ਬਣਦਾ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਜਿਹੜੇ ਮਹਿਕਮੇ ਆ, ਜਿਵੇਂ ਜਿਵੇਂ ਕੰਮ ਨਾਲ ਕਿਸੇ ਨਾਲ ਵਾਹ ਪੈਂਦਾ, ਉਦਾਂ ਹੀ ਮਹਿਕਮਿਆਂ ਦਾ ਵੀ ਪਤਾ ਲੱਗਦਾ ਵੀ ਇਸ ਮਹਿਕਮੇ ਦੇ ਵਿੱਚ ਇੱਦਾਂ ਦੇ ਕੰਮ ਹੋਣੇ ਆ। ਕੋਈ ਵੀ ਆ ਜਰਾਂਤ ਰੱਖਿਆ ਕਰੋ ਤੇ ਇੱਕ ਆਪਣਾ ਜਿਹੜਾ ਸਿਸਟਮ ਆ ਹੁੰਦਾ ਇਹ ਪੰਚਾਇਤਾਂ ਦਾ, ਉਸ ਹਿਸਾਬ ਨਾਲ ਪ੍ਰੋਪਰ ਕੰਮ ਹੁੰਦੇ ਨੇ, ਵੱਡੇ ਕੰਮ ਹੁੰਦੇ ਨੇ। ਤੇ ਜਿੰਨਾ ਵੀ ਕੰਮ ਆ ਤੁਹਾਡੇ ਸਾਹਮਣੇ ਹੈਗਾ, ਜਾਰੀ ਆ, ਤੇ ਤੁਸੀਂ ਸਾਰੀ ਵੀਡੀਓ ਦੇਖਦੇ ਰਹੋ ਤੇ ਆਪਾਂ ਅੱਗੇ ਤੱਕ ਵੀ ਉਧਰੋਂ ਆਪਾਂ ਵੀਡੀਓ ਤੁਹਾਨੂੰ ਦਿਖਾਵਾਂਗੇ ਤੇ ਫਿਰ ਪਾਈਪ ਵੀ ਪਾਵਾਂਗੇ। ਹਾਂਜੀ, ਇਹ ਜਿਹੜੀ ਆਪਾਂ ਨੇ ਅੱਜ ਪਾਈਪਲਾਈਨ ਪਾਈ ਆ, ਤੇ ਸਾਰਿਆਂ ਨੂੰ ਪਤਾ ਹੀ ਆ ਵੀ ਇਹ ਲਾਡਿਆਂ ਵਾਲੀ ਗਲੀ ਆ ਜਿਹੜੀ, ਉਹ ਗਲੀ ਦੇ ਵਿੱਚ ਪਾਈਪਲਾਈਨ ਪਾਈ ਗਈ ਆ ਗੁਰਤੇਜ ਦੇ ਘਰ ਤੋਂ ਲੈ ਕੇ ਗੁਰਬਾਜ ਦੇ ਘਰ ਤੱਕ। ਤੇ ਇਧਰੋਂ ਆਪਣੇ ਸਾਰੇ ਜਿੰਨੇ ਪੰਚਾਇਤ ਮੈਂਬਰ ਨੇ ਉਹ ਵਿੱਚ ਸ਼ਾਮਲ ਨੇ, ਸਰਪੰਚ ਸਾਹਿਬ ਸ਼ਾਮਲ ਨੇ, ਤੇ ਗੁਰਬਾਜ ਦੇ ਬਾਰ ਦੇ ਤੱਕ ਜਿਹੜੀ ਇਹ ਪਾਈਪਲਾਈਨ ਆ ਅੱਜ ਪਾਈ ਆ। ਤੇ ਇਸ ਤੋਂ ਬਾਅਦ ਹੁਣ ਆਪਾਂ ਗੁਰਦੀਪ ਮੈਂਬਰ ਦੀ ਗਲੀ ਦੇ ਵਿੱਚ ਚੱਲਦੇ ਹਾਂ ਤੇ ਉੱਥੇ ਤੱਕ ਬਣਾਉਣੇ ਆ। ਹਾਂਜੀ, ਹੁਣ ਇਸ ਟਾਈਮ ਗੁਰਦੀਪ ਮੈਂਬਰ ਦੇ ਜਿਹੜੀ ਵਾਰਡ ਦੇ ਵਿੱਚ ਗਲੀ ਸੀਗੀ, ਉਸ ਗਲੀ ਪਾਸ ਕੀਤੀ ਹੋਈ ਆ। ਉਹ ਗਲੀ ਪਹਿਲਾਂ ਬਣਨੀ ਸੀਗੀ, ਉਹਦੇ ਵਿੱਚ ਲੋਕ ਟਾਇਲ ਲੱਗਣੀ ਸੀ। ਲੋਕ ਟਾਇਲ ਲਾਉਣ ਤੋਂ ਪਹਿਲਾਂ ਜਿਹੜੀ ਆਪਣੀ ਪਾਈਪ ਲਾਈਨ ਪੈਣੀ ਆ, ਤੇ ਪਹਿਲਾਂ ਦੇਲੀ ਆ ਗਈ ਜੀ ਹੈ ਨਾ, ਜਿਹੜੀ ਪਾਈਪ ਲਾਈਨ ਪੈਣੀ ਆ ਉਸ ਵਾਸਤੇ ਇੱਥੋਂ ਅੱਜ ਜਿਹੜੀ ਖਾਲੀ ਪਟਾ ਰਹੇ ਆ। ਤੇ ਪਹਿਲਾਂ ਆਪਾਂ ਦੂਜੀ ਖਾਲੀ ਦੂਜੀ ਪਾਈਪ ਲਾਈਨ ਜਿਹੜੀ ਉੱਧਰੋਂ ਗਲੀ ਸੀਗੀ ਉਹਦੇ ਵਿੱਚ ਪਾਉਣ ਵਾਸਤੇ ਖਾਲੀ ਪੱਟੀ ਆ। ਹੁਣ ਇਹ ਗੁਰਦੀਪ ਮੈਂਬਰ ਦੇ ਜਿਹੜੀ ਗਲੀ ਪਾ ਰਹੇ ਆ।
ਵਿੱਚ ਫੋਨ ਆਇਆ ਇੱਕ ਮਿੰਟ ਬਾਅਦ ਦੇ ਵਿੱਚ। ਤੇ ਜਿਹੜੇ ਵਾਰਡ ਦੇ ਵਿੱਚ ਗਲੀ ਸੀਗੀ, ਉਸ ਗਲੀ ਦੇ ਵਿੱਚ ਆਪਾਂ ਪਾਈਪ ਲਾਈਨ ਦਾ ਜਿਹੜਾ ਕੰਮ ਸਟਾਰਟ ਕਰਤਾ, ਕਿਉਂਕਿ ਅੱਜ ਖਾਲੀ ਪੱਟ ਰਹੇ ਆ ਉੱਥੇ ਤੁਹਾਡੇ ਸਾਹਮਣੇ ਆ। ਤੇ ਹੌਲੀ ਹੌਲੀ ਸਾਰੀਆਂ ਗਲੀਆਂ ਦੇ ਵਿੱਚ ਜਿਵੇਂ ਜਿਵੇਂ ਪਾਸ ਹੋਈ ਜਾਣਗੀਆਂ, ਉਸ ਤਰ੍ਹਾਂ ਸਾਰਿਆਂ ਦੇ ਵਿੱਚ ਪਾਈਪਾਂ ਪੈਂਦੀਆਂ ਜਾਣਗੀਆਂ। ਤੇ ਉਸੇ ਤਰ੍ਹਾਂ ਕਿਉਂਕਿ ਗਲੀਆਂ ਪੱਟਣ ਨਾਲੋਂ ਪਹਿਲਾਂ ਹੀ ਪਾਈਪਾਂ ਪਵਾਉਣ ਦਾ ਫਾਇਦਾ ਗਾ। ਤੇ ਜਿਹੜਾ ਆਪਣਾ ਵਾਟਰ ਬਾਕਸ ਆ ਉਹ ਵੀ ਪਾਸ ਹੋ ਰਿਹਾ, ਉਹਦਾ ਨਕਸ਼ਾ ਵੀ ਬਣ ਗਿਆ। ਤੇ ਬਸ ਅੱਗੇ ਉਹ ਹੁਣ ਸਿਸਟਮ ਆ ਜਿਹੜਾ ਉਹਦਾ ਪ੍ਰੋਸੈਸ ਜਿਹੜਾ ਚੱਲ ਪਊਗਾ। ਤੇ ਉਸ ਤੋਂ ਬਾਅਦ ਆਪਣੇ ਜਿਹੜਾ ਵਾਟਰ ਬਾਕਸ ਦਾ ਆਪਣਾ ਨੀਂਹ ਪੱਥਰ ਰੱਖਣਾ, ਉਹ ਵੀ ਥੋੜ੍ਹੇ ਟਾਈਮ ਦੇ ਵਿੱਚ ਰੱਖਿਆ ਜਾਣਾ ਗਾ। ਤੇ ਕਿਉਂਕਿ ਕੱਲ੍ਹ ਪਰਸੋਂ ਤੱਕ ਅਸੀਂ ਜਾ ਕੇ ਆਏ ਹਾਂ, ਸਾਰੀ ਪੰਚਾਇਤ ਨੇ ਉੱਥੇ ਜਾ ਕੇ ਅਪੀਲ ਕੀਤੀ ਆ ਵੀ ਜਲਦੀ ਤੋਂ ਜਲਦੀ ਸਾਡੇ ਪਿੰਡ ਦੇ ਵਿੱਚ ਜਿਹੜਾ ਵਾਟਰ ਬਾਕਸ ਬਣਨਾ ਚਾਹੀਦਾ। ਤੇ ਬਹੁਤ ਵੱਡੀ ਪ੍ਰੋਬਲਮ ਸੀ ਪਾਣੀ ਦੀ, ਉਹ ਵੀ ਆਪਣੀ ਪਾਣੀ ਦੀ ਜਿਹੜੀ ਪ੍ਰੋਬਲਮ ਆ ਦੂਰ ਹੋ ਜਾਣੀ ਆ। ਸਾਰੇ ਪਿੰਡ ਨੇ ਸਹਿਯੋਗ ਦੇਣਾ ਜੀ ਨਾਲ ਇਸ ਕੰਮ ਦੇ ਵਿੱਚ, ਤੇ ਜਿੰਨੀਆਂ ਵੀ ਗਲੀਆਂ ਨਾਲੀਆਂ ਬਣਨਗੀਆਂ ਸਾਰਿਆਂ ਨੇ ਰਲ ਮਿਲ ਕੇ ਆਪਾਂ ਸਹਿਯੋਗ ਦੇ ਨਾਲ ਆਪਾਂ ਇਹ ਕੰਮ ਕਰਵਾਉਣਾ। ਤੇ ਆਪਣੀ ਵੀਡੀਓ ਦੇ ਨਾਲ ਬਣੇ ਰਿਹਾ ਕਰੋ, ਤੁਹਾਨੂੰ ਹਰ ਤਰ੍ਹਾਂ ਦੀਆਂ ਵੀਡੀਓ ਆਪਾਂ ਕੋਈ ਵੀ ਕੰਮ ਕਿਸੇ ਤਰ੍ਹਾਂ ਦਾ ਹੁੰਦਾ ਗਾ ਤੁਹਾਡੇ ਤੱਕ ਆਪਾਂ ਪਹੁੰਚਾਇਆ ਕਰਾਂਗੇ। ਤੇ ਸਾਰੇ ਜਣਿਆਂ ਨੂੰ ਵੱਧ ਤੋਂ ਵੱਧ ਵੀਡੀਓ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਜਿਹਨੇ ਆਪਾਂ ਨੂੰ ਕ ਆਪਾਂ ਨੂੰ ਫੋਲੋ ਨਹੀਂ ਕੀਤਾ, ਚਾਹੇ ਜੇ YouTube 'ਤੇ ਤੇ ਆਪਣਾ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, Sewak Gill ਦੇ ਨਾਮ 'ਤੇ ਆ। ਤੇ ਆਪਣਾ ਫੇਸਬੁੱਕ 'ਤੇ ਵੀ ਸਾਰੇ ਜਾਣੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ YouTube 'ਤੇ ਸਬਸਕ੍ਰਾਈਬਰ ਤੇ ਆਪਣਾ ਫੇਸਬੁੱਕ 'ਤੇ ਫੋਲੋ ਜ਼ਰੂਰ ਕਰ ਲਿਓ। Thank you. ਤੇ ਆਪਾਂ ਤੁਹਾਨੂੰ ਅੱਗੇ ਸਾਰੀ ਵੀਡੀਓ ਜ਼ਰੂਰ ਦਿਖਾਵਾਂਗੇ, ਤੁਸੀਂ ਦੇਖਦੇ ਰਹੋ, ਆਪਣੀ ਵੀਡੀਓ ਦੇ ਨਾਲ ਬਣੇ ਰਹੋ। Thank you. ਹਾਂਜੀ, ਇੱਥੋਂ ਦੀ ਪਹਿਲਾਂ ਰੱਸਾ ਪਾਈਪਾਂ ਜਾਂਦੀਆਂ ਨੇ ਇਸ ਗਲੀ ਦੇ ਵਿੱਚ ਦੀ ਥੱਲੇ, ਤੇ ਉਹ ਉੱਥੋਂ ਰੱਸਾ ਪਾਈਪਾਂ ਪਾ ਕੇ ਲਿਆਂਦੀਆਂ ਹੋਈਆਂ ਨੇ। ਇਹਨਾਂ ਨੂੰ ਪੂਰਾ ਡਰ ਹੋ ਰਿਹਾ ਵੀ ਕਿਤੇ ਰੱਸਾ ਪਾਈਪਾਂ ਨਾ ਵੱਢੀਆਂ ਜਾਣ, ਤੇ ਪੂਰਾ ਧਿਆਨ ਰੱਖ ਰਹੇ ਨੇ, ਦੁਬਾਰਾ ਦੁਬਾਰਾ ਚੈੱਕ ਕਰ ਰਹੇ ਨੇ। ਕੋਈ ਗੱਲ ਨਹੀਂ, ਜੇ ਵੱਢੀ ਜਾਊ ਵੱਢੀ ਜਾਣ ਦੇ। ਤੇ ਇੱਧਰੋਂ ਆਪਣਾ ਤਰਸੇਮ ਸਿੰਘ ਦਾ ਘਰ ਆ ਗਿਆ, ਸੇਮੀ ਦਾ। ਤੇ ਇੱਥੋਂ ਜਿਹੜੇ ਤਿੰਨ ਚਾਰ ਘਰ ਨੇ, ਇਹਨਾਂ ਨੂੰ ਵੀ ਬੜੀ ਵੱਡੀ ਪ੍ਰੋਬਲਮ ਸੀਗੀ। ਇੱਥੇ ਵੀ ਧੁਰ ਦੀ ਧੁਰ ਜਿਹੜਾ ਇਹਨਾਂ ਦੀ ਗਲੀ ਪਾਸ ਹੋਈ ਹੋਈ ਸੀ, ਇਹਦੇ ਵਿੱਚ ਪਾਈਪ ਲਾਈਨ ਪੈ ਜਾਣੀ ਆ। ਤੇ ਪਹਿਲਾਂ ਹੀ ਆਪਾਂ ਕਨੈਕਸ਼ਨ ਲਾ ਕੇ, ਤੇ ਇੱਕ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ, ਜਿਹੜੇ ਫਰੂਲ ਨੇ ਆਪਾਂ ਉਹ ਥੱਲੇ ਧਰਤੀ ਦੇ ਵਿੱਚ ਨਹੀਂ ਲਾਉਂਦੇ, ਤੇ ਉਹ ਆਪਾਂ ਕੰਧਾਂ ਦੇ ਵਿੱਚ ਫਿੱਟ ਕਰਾਂਗੇ, ਕਿਉਂਕਿ ਕਾਰਨ ਜਦੋਂ ਕਦੋਂ ਕੋਈ ਪ੍ਰੋਬਲਮ ਹੁੰਦੀ ਆ, ਫਰੂਲ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ, ਜਿਹੜਾ ਉਹਦਾ ਪਾਣੀ ਕੱਢਣ ਵਾਲਾ ਨਿਕਾਸ ਹੁੰਦਾ ਉਹ ਘੱਟ ਹੁੰਦਾ ਗਾ, ਤੇ ਉਸ ਦੇ ਵਿੱਚ ਜਾਂ ਕੋਈ ਰੋੜੀ ਰੱਪਾ ਜਾਂ ਰੋੜ ਲੱਗ ਜਾਂਦਾ ਤੇ ਕਿਸੇ ਦੇ ਘਰ ਦੇ ਵਿੱਚ ਪਾਣੀ ਨਹੀਂ ਆਉਂਦਾ। ਤੇ ਆਪਾਂ ਇਸੇ ਕਾਰਨ ਹੀ ਜਿਹੜੇ ਆਪਣੇ ਕੰਧਾਂ ਦੇ ਵਿੱਚ ਫਰੂਲ ਨੇ ਜਿਹੜੇ ਉਹ ਫਿੱਟ ਕੀਤੇ ਜਾਣਗੇ, ਕੰਧਾਂ ਦੇ ਵਿੱਚ ਆਪਾਂ ਬਾਹਰਲੇ ਪਾਸੇ ਕੱਢ ਕੇ ਪਾਈਪਾਂ ਛੱਡਾਂਗੇ ਜ਼ਰੂਰ। ਤੇ ਉਹਨਾਂ ਦੇ ਵਿੱਚ ਫਾਇਦਾ ਬਹੁਤ ਜ਼ਿਆਦਾ ਗਾ, ਕਿਉਂਕਿ ਆਪਾਂ ਜਦੋਂ ਦੇਖਦੇ ਹਾਂ ਮੰਡੀਆਂ ਦੇ ਵਿੱਚ ਤੇ ਬਹੁਤ ਪਿੰਡਾਂ ਦੇ ਵਿੱਚ ਜਿਹੜੇ ਸਰਕਾਰੀ ਕਨੈਕਸ਼ਨ ਹੋਏ ਨੇ, ਇਸ ਹਿਸਾਬ ਦੇ ਨਾਲ ਹੀ ਹੋਏ ਨੇ। ਉਹਨਾਂ ਬਾਰੇ ਵੀ ਤੁਸੀਂ ਉਹਨਾਂ ਬਾਰੇ ਵੀ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਤੇ ਸਾਰਿਆਂ ਨੂੰ ਬੇਨਤੀ ਆ, ਵਾਰ-ਵਾਰ ਫੇਰ ਕਹਿੰਦੇ ਆ ਵੀ ਸਾਰੇ ਨਾਲ ਨਗਰ ਪੰਚਾਇਤ ਦੇ ਨਾਲ ਸਾਰਾ ਨਗਰ ਵਾਸੀ ਰਲ ਮਿਲ ਕੇ ਜ਼ਰੂਰ ਤੁਸੀਂ ਸਾਥ ਦਿਓ, ਤੇ ਆਪਾਂ ਵਧੀਆ ਤੋਂ ਵਧੀਆ ਸਾਫ਼ ਸੁਥਰਾ ਕੰਮ ਕਰਵਾਈਏ, ਤੇ ਆਪਣੇ ਪਿੰਡ ਦਾ ਜਿਹੜਾ ਵਿਕਾਸ ਆ ਉਹ ਹੋਵੇ ਤੇ ਕਾਰਨ ਸਾਫ ਸੁਥਰਾ ਆਪਣੇ ਪਿੰਡ ਨੂੰ ਬਣਾ ਸਕੀਏ। ਤੇ ਸਾਰੇ ਪਿੰਡ ਦੇ ਵਿੱਚ ਤੁਹਾਨੂੰ ਪਤਾ ਆ ਵਾਟਰ ਬਾਕਸ ਬਾਰੇ ਬਹੁਤ ਜ਼ਿਆਦਾ ਵੱਡੀ ਦਿੱਕਤ ਸੀਗੀ। ਤੇ ਸਾਰੀ ਵੀਡੀਓ ਨੂੰ ਜ਼ਰੂਰ ਸੁਣੋ ਤੇ ਸੁਣ ਕੇ ਕਮੈਂਟ ਜ਼ਰੂਰ ਕਰੋ। Thank you.